ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਕਾਲ ਪੁਰਖ ਦੀ ਨਿੱਘੀ ਗੋਦ ਵਿੱਚ ਬੈਠੀ ਹਰ ਸੰਗਤ ਜੀ, ਹੁਣ ਤੱਕ ਇਸ ਧਰਤੀ ਦੇ ਉੱਤੇ ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਤਿੰਨ ਪੈਗੰਬਰ ਜੋ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਆਏ। ਜਿਵੇਂ ਪਹਿਲਾਂ ਵੀ ਵੀਰ ਆਪ ਜੀ ਨਾਲ ਵਿਚਾਰ ਸਾਂਝੇ ਕਰਕੇ ਗਏ ਆ ਕਿ ਉਹ ਅਕਾਲ ਪੁਰਖ ਜਿਹੜਾ ਹਮੇਸ਼ਾ ਸੱਚਖੰਡ ਵਿੱਚ ਵਾਸ ਕਰਦਾ, ਉਹ ਖੁਦ ਇਸ ਧਰਤੀ ਦੇ ਉੱਤੇ ਆਇਆ। ਕਿਉਂ ਆਇਆ? ਇਹ ਵੀ ਵੀਰ ਜੀ ਨੇ ਆਪ ਜੀ ਨੂੰ ਦੱਸਿਆ ਕਿ ਦਸਮ ਪਾਤਸ਼ਾਹ ਨਾਲ ਜੋ ਅਕਾਲ ਪੁਰਖ ਦੇ ਵਚਨ ਹੋਏ ਆ ਕਿ ਜਿਹੜੇ ਅਨੰਦਪੁਰ ਤੋਂ ਲੈ ਕੇ ਤਲਵੰਡੀ ਸਾਬੋ ਤੱਕ ਜਿਨ੍ਹਾਂ ਨੇ ਤੇਰਾ ਸਾਥ ਦਿੱਤਾ, ਤੇਰੇ ਨਾਲ ਰਹੇ ਆ, ਮੈਂ ਉਹਨਾਂ ਨੂੰ ਤਾਰਨ ਲਈ, ਉਹਨਾਂ ਤੇ ਕਿਰਪਾ ਕਰਨ ਲਈ ਖੁਦ ਇਸ ਧਰਤੀ ਦੇ ਉੱਤੇ ਆਵਾਂਗਾ। ਤੇ ਪਹਿਲੀ ਵਾਰੀ ਸ਼ਬਦ ਤੇ ਅਕਾਲ ਪੁਰਖ ਦੀ ਜਿਹੜੀ ਉਹ ਇਕੱਠੀ ਖੇਡ ਹੋਈ। ਸਤਿਗੁਰ ਸ਼ਬਦ ਹਮੇਸ਼ਾ ਹੀ ਇਸ ਧਰਤੀ ਦੇ ਉੱਤੇ ਉਹਦੀ ਖੇਡ ਆ ਜਿਹੜੀ ਉਹ ਚੱਲਦੀ ਰਹਿੰਦੀ ਹੈ। ਜੋ ਮੈਂ ਲੇਖ ਆਪ ਜੀ ਨਾਲ ਸਾਂਝਾ ਕਰਨ ਲੱਗਿਆ ਹਨ ਬਾਣੀ ਦੇ ਵਿੱਚੋਂ, ਇਹ ਤਿੰਨ ਪੈਗੰਬਰ ਸਾਹਿਬਾਨ ਨਾਲ ਸੰਬੰਧਿਤ ਆ। ਅੱਠ ਹਾੜ ਸ਼ਹਿਨਸ਼ਾਹੀ ਸੰਮਤ ਛੇ, Har Bhagat ਦੁਆਰ ਜੇਠੂਆ। ਮੂਸਾ ਕਹੇ ਮੈਂ ਜਲਵਾ ਤੱਕਿਆ, ਮੂਸਾ ਕਹੇ ਮੈਂ ਜਲਵਾ ਤੱਕਿਆ, ਤੱਕਿਆ ਕੋਹਨੂਰ।
ਖੁਦ ਖੁਦਾ ਵੇਖਿਆ ਸਮਰੱਥਿਆ। ਉਸ ਟਾਈਮ ਦੇ ਉੱਤੇ ਖੁਦ ਅਕਾਲ ਪੁਰਖ ਨੇ ਆਪਣਾ ਦਰਸ ਆ ਜਿਹੜਾ ਉਹਨਾਂ ਨੂੰ ਦਿੱਤਾ ਸੀ। ਜਿਹੜੇ ਇਤਿਹਾਸ ਪੜ੍ਹਦੇ ਆ, ਉਹ ਬਾਖੂਬੀ ਇਸ ਚੀਜ਼ ਤੋਂ ਜਾਣੂ ਨੇ ਕਿ ਜਦੋਂ ਇੱਕ ਜਲਵਾ, ਨੂਰ ਦਾ ਜਲਵਾ ਦਿਖਾਇਆ ਸੀ ਤੇ ਮੂਸਾ ਮੂੰਹ ਦੇ ਭਾਰ ਡਿੱਗਿਆ ਸੀ, ਉਹ ਪਰਬਤ ਆ ਜਿਹੜਾ ਉਹ ਸਾਰਾ ਉਸ ਟਾਈਮ ਦੇ ਉੱਤੇ ਸਵਾਹ ਜਿਹੜਾ ਹੋ ਗਿਆ ਸੀ। ਖੁਦ ਖੁਦਾ ਵੇਖਿਆ ਸਮਰੱਥਿਆ, ਸੁਲਤਾਨ ਹਾਜ਼ਰ ਹਜ਼ੂਰ, ਪ੍ਰਕਾਸ਼ ਹੋਇਆ ਪਿੱਛੇ ਅੱਖੀਆਂ। ਕਿੱਥੇ ਪ੍ਰਕਾਸ਼ ਹੋਇਆ? ਅੱਖੀਆਂ ਦੇ ਪਿੱਛੇ, ਨੇਤਰਾਂ ਦੇ ਪਿੱਛੇ ਪ੍ਰਕਾਸ਼ ਹੋਇਆ ਪਿੱਛੇ ਅੱਖੀਆਂ, ਨਿਰਗੁਣ ਦਰਸ ਹੋਇਆ ਜ਼ਰੂਰ। ਜਿਹੜੀ ਅਸੀਂ ਗੱਲ ਨਿਰਗੁਣ ਦੀ ਕਰਦੇ ਕਰਦੇ ਹਾਂ, ਉਸ ਨਿਰਗੁਣ ਦਾ ਦਰਸ ਹੋਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦਿੱਤਾ ਧੁਰ ਦਾ ਵਰ, ਮੇਰੀ ਆਸਾ ਆਸਾ ਪੂਰ। ਜੋ ਉਹਦੀ ਆਸਾ ਸੀ ਉਹ ਪੂਰੀ ਹੋ। ਮੇਰੀ ਆਸਾ ਆਸਾ ਪੂਰ। ਮੂਸਾ ਕਹੇ ਜਲਵਾ ਦਿੱਤਾ ਨੂਰ ਨੂਰਾਨਾ, ਆਪਣਾ ਆਪ ਦਰਸਾਈਆ, ਦੂਸਰ ਰਹੇ ਨਾ ਕੋਏ ਬੇਗਾਨਾ, ਇੱਕੋ ਮੇਲਾ ਲਿਆ ਮਲਾਈਆ। ਉਸ ਇੱਕ ਨੇ ਕੀ ਕਰ ਲਿਆ? ਮੇਲ ਕਰ। ਮੇਰੇ ਅੰਤਰ ਨਾਦ ਸ਼ਬਦ ਸ਼ਬਦ ਦਾ ਤਰਾਨਾ, ਸੋਹੰਗ ਰਾਗ ਦਿੱਤਾ ਦਰੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰਾ ਪਰਦਾ ਦਿੱਤਾ ਉਠਾਈਆ। ਜਦੋਂ ਉਹ ਸੋਹੰਗ ਦਾ ਰਾਗ ਉਹਦੇ ਅੰਦਰ ਛਿੜਿਆ ਤੇ ਜਿਹੜਾ ਪਰਦਾ ਸੀ ਉਹ ਉੱਠ ਗਿਆ। ਮੂਸਾ ਕਹੇ ਮੈਂ ਤੱਕਿਆ ਇੱਕ ਅਲਾਹ, ਇੱਕ ਅੱਲਾ ਤੱਕਿਆ। ਮੂਸਾ ਕਹੇ ਮੈਂ ਤੱਕਿਆ ਇੱਕ ਅੱਲਾ, ਨੂਰ ਜ਼ਹੂਰ ਜ਼ਹੂਰ ਰੁਸ਼ਨਾਈਆ, ਜਿਸ ਪੈਗਾਮ ਧੁਰ ਦਿੱਤਾ ਸੁਣਾ। ਉਹਨੇ ਧੁਰ ਦਾ ਪੈਗਾਮ ਆ ਜਿਹੜਾ ਸੁਣਾ ਦਿੱਤਾ ਸੀ। ਸਲਲ ਇੱਕ ਸਮਝਾਈਆ, ਤੂੰ ਮੇਰਾ ਨੂਰ। ਕਿਹਨੂੰ ਕਿਹਾ? ਮੂਸਾ ਨੂੰ। ਤੂੰ ਮੇਰਾ ਨੂਰ, ਚੱਲਣਾ ਮੇਰੀ ਵਿੱਚ ਰਜ਼ਾ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਤੇਈ ਅਵਤਾਰ, ਦਸ ਗੁਰੂ ਸਾਹਿਬਾਨ ਤੇ ਤਿੰਨ ਪੈਗੰਬਰ ਜਿਹੜੇ ਆਏ ਆ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ। ਤੂੰ ਮੇਰਾ ਨੂਰ, ਚੱਲਣਾ ਮੇਰੀ ਵਿੱਚ ਰਜ਼ਾ, ਦੂਸਰ ਆਸ ਨਾ ਕੋਏ ਵਖਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਮੇਲਾ ਲਿਆ ਮਲਾਈਆ। ਈਸਾ ਕਹੇ ਮੈਨੂੰ ਚਾੜ੍ਹ ਦਿੱਤਾ ਸਲੀਬ।
ਈਸਾ ਕਹੇ ਮੈਨੂੰ ਚਾੜ੍ਹ ਦਿੱਤਾ ਸਲੀਬ, ਫਾਂਸੀ ਗਲ ਲਟਕਾਈਆ, ਮੈਂ ਨਜ਼ਾਰਾ ਤੱਕਿਆ ਅਜੀਬ। ਜਦੋਂ ਈਸਾ ਜੀ ਨੂੰ ਸਲੀਬ ਦੇ ਉੱਤੇ ਫਾਂਸੀ ਦੇਣ ਲੱਗਿਆ, ਉਸ ਟਾਈਮ ਦੇ ਉੱਤੇ ਉਹਨਾਂ ਨੇ ਕਿਹੜਾ ਨਜ਼ਾਰਾ ਤੱਕਿਆ ਸੀ? ਮੈਂ ਨਜ਼ਾਰਾ ਤੱਕਿਆ ਅਜੀਬ, ਅਜ਼ਬ ਦਿੱਤਾ ਦਰਸਾਈਆ, ਖੁਦ ਖੁਦਾ ਵੇਖਿਆ ਕਰੀਬ। ਆਪਣੇ ਨੇੜੇ ਕਿਹਨੂੰ ਵੇਖਿਆ? ਖੁਦਾ ਨੂੰ ਵੇਖਿਆ। ਖੁਦ ਖੁਦਾ ਵੇਖਿਆ ਕਰੀਬ, ਕਰੀਮ ਕਰਤਾ ਬੇਪਰਵਾਹੀਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਲੇਖਾ ਜਾਣ ਸ਼ਾਹ ਗਰੀਬ, ਗਹਿਰ ਆਪਣਾ ਹੁਕਮ ਵਰਤਾਈਆ। ਈਸਾ ਕਹੇ ਮੇਰੇ ਗਲ ਵਿੱਚ ਪਾਇਆ ਰੱਸਾ, ਈਸਾ ਕਹੇ ਮੇਰੇ ਗਲ ਵਿੱਚ ਪਾਇਆ ਰੱਸਾ, ਰਾਸ ਪ੍ਰਭ ਨੇ ਹੱਥ ਉਠਾਈਆ। ਐਵੇਂ ਨਹੀਂ ਕੋਈ ਪਾਉਣ ਵਾਲਾ ਸੀ, ਉਹਦੀ ਰਜ਼ਾ ਦੇ ਵਿੱਚ ਸੀ ਸਾਰਾ ਕੁਝ। ਕੌਣ ਕਰਵਾ ਰਿਹਾ ਸੀ? ਪਰਮੇਸ਼ਰ ਖੁਦ ਕਰਵਾ ਰਿਹਾ ਸੀ। ਮੈਂ ਅੰਤਰ ਖਿੜ ਖਿੜਾ ਕੇ ਹੱਸਾ। ਕੌਣ ਹੱਸਿਆ? ਈਸਾ। ਮੈਂ ਅੰਤਰ ਖਿੜ ਖੜਾ ਕੇ ਹੱਸਾ, ਹਸਤੀ ਤੱਕੀ ਬੇਪਰਵਾਹੀਆ। ਹੱਸਿਆ ਕਿਉਂ? ਕਿਉਂਕਿ ਉਹਨੇ ਉਸ ਬੇਪਰਵਾਹੀ ਨੂੰ, ਉਹਦੀ ਹਸਤੀ ਨੂੰ ਵੇਖ ਲਿਆ ਸੀ। ਹਸਤੀ ਤੱਕੀ ਬੇਪਰਵਾਹੀਆ, ਤਨ ਵਜੂਦ ਤੇਰਾ ਲੇਖੇ ਲਾਇਆ ਅੱਛਾ, ਅੱਛੀ ਤਰ੍ਹਾਂ ਦਿੱਤਾ ਸੁਣਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਦ ਆਪਣਾ ਰੰਗ ਵਿਖਾਈਆ। ਈਸਾ ਕਹੇ ਜਿਸ ਵੇਲੇ ਫਾਂਸੀ ਮੈਂ ਚੜ੍ਹਿਆ, ਚੜ੍ਹਦੀ ਦਿਸ਼ਾ ਧਿਆਨ ਲਗਾਈਆ। ਕਿੱਧਰ ਦੇਖਿਆ? ਚੜ੍ਹਦੀ ਦਿਸ਼ਾ ਵੱਲ। ਤੂੰ ਮੇਰਾ ਮੈਂ ਤੇਰਾ ਕਲਮਾ ਪੜ੍ਹਿਆ। ਫਾਂਸੀ ਚੜ੍ਹਨ ਲੱਗੇ ਕਿਹੜਾ ਕਲਮਾ ਪੜ੍ਹਿਆ? ਤੂੰ ਮੇਰਾ ਮੈਂ ਤੇਰਾ। ਤੂੰ ਮੇਰਾ ਮੈਂ ਤੇਰਾ ਕਲਮਾ ਪੜ੍ਹਿਆ, ਸੋਹੰਗ ਢੋਲਾ ਰਾਗ ਲਾਈਆ, ਸੱਚ ਦਵਾਰ ਤੱਕਿਆ ਘਰਿਆ। ਕਿਹੜਾ ਘਰ ਤੱਕਿਆ? ਸੱਚ ਦਵਾਰ। ਦਰਗਾਹ ਸਾਚੀ ਨਜ਼ਰੀ ਆਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਪ੍ਰਕਾਸ਼ ਅਗੰਮਾ ਕਰਿਆ। ਨੂਰ ਜੋਤ ਜੋਤ ਰੁਸ਼ਨਾਈਆ। ਕਿਸ ਚੀਜ਼ ਦੀ ਰੁਸ਼ਨਾਈ ਹੋ ਗਈ? ਨੂਰ ਜੋਤ ਦੀ। ਮੁਹੰਮਦ ਕਹੇ ਮੇਰਾ ਲੇਖਾ ਮੁਫਾਦ, ਮੁਫਾਸ ਬੇਜ਼ੀਨ ਨਾ ਜ਼ੋਰ ਜਵਾਈਆ, ਨਾਮ ਕਲਮਾ ਸ਼ਬਦ ਅਹਿਲਾਦ, ਤਾਲੀਮ ਤਾਜੀਮ ਸੋਭਾ ਪਾਈਆ। ਮੇਰੇ ਵਜੂਦ ਆਈ ਆਵਾਜ਼। ਕੀ ਅੰਦਰ ਆਵਾਜ਼ ਆਈ? ਮੇਰੇ ਵਜੂਦ ਆਈ ਆਵਾਜ਼, ਬਾਗ ਸਦਾ ਦਿੱਤੀ ਸੁਣਾਈਆ।
ਬਾਂਗ ਸਦਾ ਦਿੱਤੀ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦਿੱਤਾ ਸਾਚਾ ਵਰ। ਮੈਂ ਅੰਦਰੋਂ ਗਿਆ ਜਾਗ। ਜਦੋਂ ਅੰਦਰੋਂ ਆਵਾਜ਼ ਆਈ, ਉਹ ਜਾਗ ਗਿਆ। ਮੈਂ ਅੰਦਰੋਂ ਗਿਆ ਜਾਗ, ਜਗਤ ਨਿੰਦਰਾ ਨਾ ਕੋਈ ਰਖਾਈਆ। ਮੁਹੰਮਦ ਕਿਹਾ ਮੇਰਾ ਮਿਲਿਆ ਮੀਤ ਅਹਿਬਾਬ। ਮਿਹਰਬਾਨ ਨੂਰ ਇਲਾਹੀਆ, ਹੱਕ ਹਕੀਕੀ ਬਣ ਅਹਿਬਾਬ। ਸੱਚ ਰਬਾਬ ਦਿੱਤੀ ਵਜਾਈਆ, ਸਜਦਾ ਦੱਸਿਆ ਆਦਾਬ। ਨਮੋ ਸੀਸ ਝੁਕਾਈਆ, ਨਮੋ ਕੇ ਨਮ ਹੋ ਕੇ ਸੀਸ ਨਿਵਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦਿੱਤਾ ਸਾਚਾ ਵਰ। ਸੱਚ ਹੁਕਮ ਇੱਕ ਸੁਣਾਈਆ, ਮੁਹੰਮਦ ਕਹੇ ਮੇਰੇ ਅੰਦਰ ਨੂਰ ਅਲਾਹ। ਆਲੀਜ਼ਾਨ ਦਿੱਤੀ ਵਡਿਆਈਆ, ਚੌਦਾਂ ਤਬਕ ਬਣ ਮਲਾਹ, ਬੇੜਾ ਖੇਵਟ ਕੰਧ ਉਠਾਈਆ। ਤੂੰ ਮੇਰਾ ਮੈਂ ਤੇਰਾ, ਅੱਲਾਹੂ ਅਨਾਹੂ, ਸੋਹੰਗ ਸ਼ਬਦ ਦੇ ਸਲਾਹ। ਸਹਿਜ ਸਹਿਜ ਨਾਲ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਿਰਗੁਣ ਨੂਰ ਇੱਕ ਅੱਲਾਹ, ਇੱਕੋ ਹੀ ਆ। ਜਿਵੇਂ ਸ਼ੁਰੂ ਚ ਗੱਲ ਕੀਤੀ ਸੀ ਕਿ ਗੱਲ ਕਿਹਦੀ ਕਰਨੀ ਆ? ਇੱਕ ਦੀ ਕਰਨੀ ਆ। ਤੇ ਉਹ ਅੱਲਾਹ ਕੌਣ ਆ? ਵਾਹਿਗੁਰੂ ਕੌਣ ਆ? ਇੱਕੋ ਹੀ ਆ। ਨਿਰਗੁਣ ਨੂਰ ਇੱਕ ਅੱਲਾਹ, ਦੋਇਮ ਨਜ਼ਰ ਕੋਈ ਨਾ ਆਈਆ। ਕੋਈ ਦੂਸਰਾ ਨਜ਼ਰ ਨਹੀਂ ਆਉਂਦਾ, ਸਿਰਫ ਇੱਕੋ ਹੀ ਨਜ਼ਰ ਆਉਂਦਾ। ਸੋ ਇੰਨੀ ਹੀ ਬਾਣੀ ਪੜ੍ਹਦਾ ਹੋਇਆ ਮੈਂ ਆਪ ਜੀ ਤੋਂ, ਹਰ ਸੰਗਤ ਤੋਂ, ਸੱਚੇ ਪਾਤਸ਼ਾਹ ਤੋਂ ਖਿਮਾ ਦਾ ਜਾਚਕ ਹਾਂ। ਜੈਕਾਰਿਆਂ ਦਾ ਸਾਥ ਦੇਣਾ ਹਰ ਸੰਗਤ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।